ਸਤਿ ਸ਼੍ਰੀ ਅਕਾਲ ਜੀ, SKB Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਮੇਰਾ ਬਾਪੂ ਬਾਹਲਾ ਪਿਆਰ ਕਰਦਾ ਸੀ। ਇਕਲੌਤੀ ਧੀ ਸੀ ਮੈਂ। ਨਿੱਕੀ ਹੁੰਦੀ ਤੋਂ ਦੀਪੀ ਪੁੱਤ ਆਖਦਾ ਹੁੰਦਾ ਸੀ। ਸਵੇਰੇ ਉੱਠ ਪਸ਼ੂਆਂ ਨੂੰ ਨੀਰਾ ਚਾਰਾ ਪਾ ਕੇ ਧਾਰ ਕੱਢਦਾ ਸੀ। ਉੱਠਣ ਤੋਂ ਪਹਿਲਾਂ ਦੁੱਧ ਦਾ ਗਿਲਾਸ ਭਰ ਸਰ੍ਹਾਣੇ ਰੱਖ ਦਿੰਦਾ। ਮਾਂ ਦਾ ਬਚਪਨ ਵਿੱਚ ਜਾਣਾ ਕਦੇ ਬਾਪੂ ਨੇ ਮਹਿਸੂਸ ਨਹੀਂ ਹੋਣ ਦਿੱਤਾ ਸੀ। ਸਵੇਰੇ ਜਲਦੀ ਘਰ ਦਾ ਕੰਮ ਨਿਬੇੜ ਬਾਪੂ ਟਰੈਕਟਰ ਤੇ ਮੈਨੂੰ ਨਾਲ ਲੈ ਜਾਂਦਾ। ਨਾਲ ਬਿਠਾ ਕੇ ਖੇਤ ਜ਼ਮੀਨ ਬਾਰੇ ਸਭ ਦੱਸਦਾ ਰਹਿੰਦਾ। ਹੌਲੀ-ਹੌਲੀ ਸਮਾਂ ਬੀਤਿਆ, ਸਕੂਲ ਭੇਜਣ ਲੱਗ ਪਿਆ। ਖੇਤ ਰਸਤੇ ਵਿੱਚ ਹੋਣ ਕਰਕੇ ਕਈ ਵਾਰੀ ਸਕੂਲ ਗੇੜਾ ਮਾਰ ਜਾਂਦਾ। ਲਾਡ ਕਰਦਾ ਹੀ ਬਾਹਲੇ ਸੀ। ਮੈਂ ਪੰਜਵੀਂ ਜਮਾਤ ਤੱਕ ਪੜ੍ਹਾਈ ਦੇ ਨਾਲ ਖੇਤ ਦੇ ਸਾਰੇ ਕੰਮ ਵੀ ਨਿਬੇੜਦੀ ਰਹਿੰਦੀ। ਬਾਪੂ ਇੱਕ ਦਿਨ ਲਾਗਲੇ ਪਿੰਡ ਗਿਆ। ਮੈਂ ਪਿੱਛੋਂ ਆਪ ਰੋਟੀ ਬਣਾ ਲਈ। ਬਾਪੂ ਦੇ ਆਉਣ ਦੀ ਦੇਰ ਸੀ, ਮੈਂ ਚਾਅ ਨਾਲ ਰੋਟੀ ਬਾਪੂ ਅੱਗੇ ਰੱਖ ਦਿੱਤੀ। ਬੱਸ ਫੇਰ ਕੀ ਸੀ, ਬੁੱਕਲ 'ਚ ਲੈ ਕੇ ਪਤਾ ਨਹੀਂ ਰੱਬ ਨਾਲ ਕੀ ਗੱਲਾਂ ਕਰ ਗਿਆ। ਕਹਿੰਦਾ, "ਤੂੰ ਮੇਰੀ ਧੀ ਨਹੀਂ, ਪੁੱਤ ਐਂ ਪੁੱਤ। ਤੂੰ ਪੜ੍ਹਿਆ ਕਰ, ਰੋਟੀ ਮੈਂ ਆਪੇ ਬਣਾ ਲਿਆ ਕਰੂੰਗਾ।" ਬਾਪੂ ਰਾਤ ਨੂੰ ਸੌਣ ਵੇਲੇ ਬਹੁਤ ਦੁਨੀਆਂਦਾਰੀ ਦੀਆਂ ਗੱਲਾਂ ਕਰਦਾ ਤੇ ਸਮਝਾਉਂਦਾ ਰਹਿੰਦਾ। ਮੈਂ ਸੌਂ ਜਾਂਦੀ, ਪਰ ਬਾਪੂ ਸਿਰ ਤੇ ਹੱਥ ਫੇਰਦਾ ਜਾਗਦਾ ਸੌਂ ਜਾਂਦਾ। ਉਹਨੂੰ ਮੇਰੇ ਵੱਡੇ ਹੋਣ ਦਾ ਫਿਕਰ ਵੀ ਸ਼ਾਇਦ ਸਤਾ ਰਿਹਾ ਸੀ। ਕੁਝ ਸਮੇਂ ਬਾਅਦ ਕਾਲਜ ਦਾ ਸਫ਼ਰ ਸ਼ੁਰੂ ਹੋ ਗਿਆ। ਉਹਨਾਂ ਦਿਨਾਂ ਵਿੱਚ ਬੱਸ ਵਗੈਰਾ ਘੱਟ ਸੀ। ਬਾਪੂ ਸ਼ਹਿਰ ਟਰੈਕਟਰ ਤੇ ਛੱਡ ਆਉਂਦਾ ਤੇ ਲੈ ਆਉਂਦਾ। ਸਮਾਂ ਲੰਘਦਾ ਗਿਆ ਤੇ ਸਮੇਂ ਨਾਲ ਕਾਲਜ ਵਾਲੀ ਜ਼ਿੰਦਗੀ ਦੇ ਬਦਲਾਵ ਸ਼ੁਰੂ ਹੋ ਗਏ। ਮੈਨੂੰ ਪੰਜਾਬੀ ਸੂਟ ਦਾ ਬਹੁਤ ਸ਼ੌਕ ਸੀ। ਬਾਪੂ ਨੂੰ ਰੰਗ ਦੱਸ ਦੇਣਾ, ਝੱਟ-ਪੱਟ ਬਾਪੂ ਸ਼ਹਿਰੋਂ ਲਿਆ ਦਿੰਦਾ। ਕਦੇ ਮਹਿੰਗਾ ਸਸਤਾ ਨਹੀਂ ਸੀ ਵੇਖਦਾ। ਇੱਕ ਵਾਰੀ ਬਾਪੂ ਨੇ ਮੇਰੀ ਜਿੱਦ ਕਰਕੇ ਜੁੱਤੀ ਮੁਕਤਸਰ ਤੋਂ ਲਿਆ ਕੇ ਦਿੱਤੀ। ਜੋ ਖੁਸ਼ੀ ਉਹ ਸੀ, ਹੁਣ ਲੱਖਾਂ 'ਚ ਵੀ ਨਹੀਂ ਮਿਲਦੀ। ਮੇਰੀ ਕਾਲਜ ਦੀ ਪਹਿਚਾਣ ਵੱਖਰੀ ਹੁੰਦੀ। ਟੀਚਰ ਬਹੁਤ ਪਿਆਰ ਕਰਦੇ ਸੀ ਮੇਰੇ ਨਾਲ। ਵੱਧ ਕੁੜੀਆਂ ਸ਼ਹਿਰ ਦੀਆਂ ਸਨ। ਉਹ ਮੇਰੇ ਪਹਿਰਾਵੇ ਤੇ ਖੁਸ਼ ਨਾ ਹੁੰਦੀਆਂ ਤੇ ਮੈਂ ਕੁਝ ਚਿਰ ਆਪਣੇ ਆਪ ਨਾਲ ਸਮਝੌਤਾ ਕਰਦੀ ਰਹੀ। ਅਸੀਂ ਵਿਹੜੇ ਵਿੱਚ ਪਏ ਸੀ। ਬਾਪੂ ਨੇ ਲਾਲਟੈਨ ਬੁਝਾ ਦਿੱਤੀ। ਝੱਟ ਮੈਂ ਬਾਪੂ ਨੂੰ ਕੁਝ ਕਹਿਣਾ ਚਾਹਿਆ, ਪਰ ਹਿੰਮਤ ਨਾ ਪਈ। ਡਰ ਜੂ ਲੱਗਦਾ ਸੀ ਬਾਪੂ ਤੋਂ। ਬੋਲਣ ਦੀ ਦੇਰ ਸੀ, ਬਾਪੂ ਕਹਿੰਦਾ, "ਦੱਸ ਪੁੱਤ।" ਮੈਂ ਕਿਹਾ, "ਬਾਪੂ, ਮੈਂ ਆਹ ਸ਼ਹਿਰ ਵਾਲੇ ਕੱਪੜੇ ਪਾ ਲਿਆ ਕਰਾਂ?" ਬਾਪੂ ਕਹਿੰਦਾ, "ਪੁੱਤ, ਇਹ ਸਾਡਾ ਸੱਭਿਆਚਾਰ ਨਹੀਂ। ਆਪਣਾ ਪੰਜਾਬੀ ਪਹਿਰਾਵਾ ਸਾਡੀ ਇੱਜ਼ਤ ਆ, ਸਾਡੀ ਸ਼ਾਨ ਆ। ਕਿਸੇ ਦੀ ਹਿੰਮਤ ਨਹੀਂ ਕਿ ਸਾਡੇ ਵੱਲ ਮੁੜ ਕੇ ਦੇਖੇ। ਬਾਕੀ ਮੈਂ ਪੁੱਤ ਕਿਹੜਾ ਤੇਰੇ ਸ਼ੌਕ ਪੂਰੇ ਕਰਨ ਦੀ ਕਮੀ ਛੱਡਦਾਂ।" ਪਰ ਉਸ ਟਾਈਮ ਮੈਨੂੰ ਇਹ ਗੱਲਾਂ ਆਮ ਲੱਗੀਆਂ। ਮੈਂ ਜਿੱਦ ਕੀਤੀ, ਬਾਪੂ ਨੇ ਹਾਂ ਕੀਤੀ, ਪਰ ਦਿਲੋਂ ਨਹੀਂ। ਸਵੇਰੇ ਮੈਂ ਕਾਲਜ ਨੂੰ ਤਿਆਰ ਹੋ ਗਈ। ਛੁੱਟੀ ਤੋਂ ਬਾਅਦ ਮੈਂ ਤੇ ਮੇਰੀ ਸਹੇਲੀ ਵੱਡੀ ਦੁਕਾਨ ਤੋਂ ਕੁਝ ਕੱਪੜੇ ਲੈ ਕੇ ਘਰ ਆ ਗਈਆਂ। ਸਵੇਰੇ ਜਲਦੀ ਉੱਠ ਚਾਹ ਪਾਣੀ ਕਰਕੇ ਰੋਟੀ ਬਣਾਈ ਤੇ ਤਿਆਰ ਹੋ ਗਈ। ਬਾਪੂ ਬਾਹਰੋਂ ਆ ਗਿਆ, ਪਰ ਉਹ ਚੁੱਪ ਸੀ, ਕੁਝ ਨਾ ਬੋਲਿਆ। ਬਾਪੂ ਨੇ ਟਰੈਕਟਰ ਸਟਾਰਟ ਕੀਤਾ, ਮੈਂ ਨਾਲ ਬੈਠ ਗਈ, ਪਰ ਬਾਪੂ ਨੂੰ ਪਿੰਡ ਵਿੱਚੋਂ ਪਤਾ ਨਹੀਂ ਕਿਉਂ ਲੰਘਣਾ ਔਖਾ ਹੋ ਗਿਆ। ਅਗਲੀ ਰਾਤ ਬਾਪੂ ਬਿਮਾਰ ਹੋ ਗਿਆ। ਮੇਰੇ ਕਹਿਣ ਦੇ ਬਾਵਜੂਦ ਮੈਨੂੰ ਬਾਪੂ ਨੇ ਕਾਲਜ ਜਾਣ ਲਈ ਕਹਿ ਦਿੱਤਾ। ਬਾਪੂ ਦੀਆਂ ਅੱਖਾਂ ਨੇ ਪਹਿਲੀ ਵਾਰ ਘੂਰਿਆ ਸੀ। ਬੱਸ ਫਿਰ ਮੈਂ ਕਾਲਜ ਕੱਲੀ ਜਾਣ ਲੱਗੀ, ਪਰ ਰਸਤੇ ਵਿੱਚ ਮੁੰਡੇ ਬੁਰੀ ਨਿਗਾਹ ਨਾਲ ਵੇਖਦੇ, ਘੂਰਦੇ। ਮੈਂ ਚੁੱਪ ਕਰ ਕਾਲਜ ਨੂੰ ਤੁਰ ਜਾਂਦੀ। ਵਾਪਸ ਆਉਂਦੀ, ਫਿਰ ਵੀ ਆਹੀ ਕੁਝ ਸਹਿਣਾ ਪੈਂਦਾ। ਬਹੁਤ ਚਿਰ ਇੰਜ ਚੱਲਦਾ ਰਿਹਾ। ਬਾਪੂ ਦੀ ਤਬੀਅਤ ਹੋਰ ਜ਼ਿਆਦਾ ਵਿਗੜ ਗਈ, ਜਿਵੇਂ ਉਹਨੂੰ ਕੱਲੀ ਜਾਂਦੀ ਦੇ ਨਾਲ ਵਾਪਰਦੀਆਂ ਗੱਲਾਂ ਦਾ ਪਤਾ ਲੱਗ ਗਿਆ ਹੋਵੇ। ਮੈਂ ਕਈ ਦਿਨ ਬਾਪੂ ਦੇ ਸਿਰਹਾਣੇ ਸਾਰੀ-ਸਾਰੀ ਰਾਤ ਬੈਠੀ ਰਹਿੰਦੀ, ਪਰ ਉਹ ਪਤਾ ਨਹੀਂ ਕਿਉਂ ਮੇਰੇ ਨਾਲ ਬੋਲਣ ਦੀ ਕੋਸ਼ਿਸ਼ ਕਰਦਾ, ਪਰ ਮੇਰੇ ਵੱਲ ਵੇਖ ਚੁੱਪ ਕਰ ਜਾਂਦਾ। ਮੈਂ 4 ਕੁ ਵਜੇ ਸਵੇਰੇ ਉੱਠ ਚਾਹ ਬਣਾਉਣ ਚਲੀ ਗਈ, ਪਰ ਆਈ ਤਾਂ ਬਾਪੂ ਅੱਖਾਂ ਮੀਚ ਚੁੱਕਿਆ ਸੀ। ਫਿਰ ਮੈਂ ਉਸ ਦਿਨ ਤੋਂ ਬਾਅਦ ਕਾਲਜ ਜਾਣਾ ਬੰਦ ਕਰ ਦਿੱਤਾ। ਕੱਲੀ ਬੈਠੀ ਬਾਪੂ ਬਾਰੇ ਸੋਚਦੀ ਰਹਿੰਦੀ। ਫਿਰ ਹੌਸਲਾ ਕਰਕੇ ਖੇਤ ਦਾ ਕੰਮ ਕਰਨ ਦਾ ਫੈਸਲਾ ਕਰ ਲਿਆ। ਅਗਲੀ ਸਵੇਰ ਬਾਪੂ ਦੇ ਸ਼ੌਕ ਨਾਲ ਲਿਆਂਦੇ ਸੂਟ ਤੇ ਜੁੱਤੀ ਪਾ ਟਰੈਕਟਰ ਖੇਤ ਵੱਲ ਪਾ ਲਿਆ। ਪਿੰਡ ਵਿੱਚੋਂ ਲੰਘਣ ਲੱਗੀ ਤਾਂ ਮੁੰਡਿਆਂ ਨੇ ਮੁੜ ਕੇ ਵੀ ਨਾ ਵੇਖਿਆ, ਸਗੋਂ ਨੀਵੀਂ ਪਾ ਲੰਘ ਗਏ। ਆਉਂਦੀ ਜਾਂਦੀ ਨੂੰ ਸਭ ਵੱਡੇ ਬਜ਼ੁਰਗ ਪੁੱਤ-ਪੁੱਤ ਆਖਣ ਲੱਗ ਪਏ। ਮੇਰੀ ਹਿੰਮਤ ਹੋਰ ਵਧ ਗਈ। ਮੈਨੂੰ ਜਿਵੇਂ ਆਰਾਮ ਤਾਂ ਭੁੱਲ ਹੀ ਗਿਆ ਸੀ। ਮੈਂ ਉੱਠਦੀ ਬਹਿੰਦੀ ਇੱਕੋ ਗੱਲ ਸੋਚਦੀ ਰਹਿੰਦੀ ਕਿ ਮੇਰੇ ਬਾਪੂ ਵੱਲੋਂ ਪੂਰੇ ਕੀਤੇ ਸ਼ੌਕ ਮੇਰੇ ਸ਼ਹਿਰ ਵਾਲੇ ਸ਼ੌਕ ਨਾਲੋਂ ਕਿਤੇ ਵੱਡੇ ਸਨ। ਕਹਾਣੀ ਕਿਵੇਂ ਦੀ ਲੱਗੀ, ਕਮੈਂਟਾਂ ਰਾਹੀਂ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ। ਸੋ ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।